NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਵੱਲੋਂ ਸਮੇਂ-ਸਮੇਂ ਭਾਰਤ ਆਉਣ ਵਾਲੇ ਅਕੈਡਮੀ ਦੇ ਮੈਂਬਰਾਂ ਤੇ ਵਿਦਵਾਨਾਂ ਨਾਲ ਰੂਬਰੂ ਕਰਵਾਇਆ ਜਾਂਦਾ ਹੈ। ਇਸੇ ਲੜੀ ਅਧੀਨ ਅੱਜ ਪੰਜਾਬੀ ਭਵਨ ਲੁਧਿਆਣਾ ਵਿਖੇ ਡਾਕਟਰ ਸੁਰਿੰਦਰ ਧੰਜਲ ਨਾਲ ਰੂਬਰੂ ਕਰਵਾਇਆ ਗਿਆ। ਅਕੈਡਮੀ ਦੇ ਸਾਬਕਾ ਪ੍ਰਧਾਨ ਡਾਕਟਰ ਸੁਖਦੇਵ ਸਿੰਘ ਸਿਰਸਾ ਨੇ ਪ੍ਰਧਾਨਗੀ ਭਾਸ਼ਣ ਦਿੰਦਿਆਂ ਕਿਹਾ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਆਜ਼ਾਦੀ ਦੀ ਲਹਿਰ ਦੇ ਸੁਪਨੇ ਟੁੱਟਣੇ ਸ਼ੁਰੂ ਹੋਏ ਤਾਂ ਕਵਿਤਾ ਦੇ ਵਿੱਚ ਤੇ ਵਿਸ਼ੇਸ਼ ਕਰਕੇ ਪੰਜਾਬੀ ਮਾਨਸਿਕਤਾ ਦੀ ਕਵਿਤਾ ਵਿੱਚ ਵਿਰੋਧ ਤੇ ਵਿਦਰੋਹ ਦੀ ਭਾਵਨਾ ਪੈਦਾ ਹੋਣ ਲੱਗੀ, ਜਿਸ ਕਰਕੇ ਪਹਿਲਾਂ ਸ਼ਿਵ ਕੁਮਾਰ ਦਾ ਪ੍ਰਤੀਕਰਮ ਤੇ ਫਿਰ ਜੁਝਾਰਵਾਦੀ ਕਵਿਤਾ ਨੇ ਜਨਮ ਲਿਆ। ਡਾਕਟਰ ਸੁਰਿੰਦਰ ਧੰਜਲ ਵਿਗਿਆਨ ਦਾ ਵਿਦਿਆਰਥੀ ਹੋ ਕੇ ਉਸ ਲਹਿਰ ਵੱਲ ਅਹੁਲ ਹੋ ਕੇ ਕਵਿਤਾ ਦੇ ਰਾਹ ਪਿਆ। ਉਹਨਾਂ ਦੀ ਕਵਿਤਾ ਵਿੱਚ ਦਿਸਦੇ ਸੰਸਾਰ ਤੋਂ ਅਗਾਂਹ ਦੀ ਗੱਲ ਵੇਖੀ ਜਾ ਸਕਦੀ ਹੈ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਹੋਰਾਂ ਨੇ ਜੀ ਆਇਆਂ ਕਹਿੰਦਿਆਂ ਕਿਹਾ ਕਿ ਡਾਕਟਰ ਸੁਰਿੰਦਰ ਧੰਜਲ ਸਾਡਾ ਬਹੁਤ ਉਹ ਸਾਹਿਤਕਾਰ ਹੈ ਜਿਸ ਦਾ ਸਵਾਗਤ ਕਰਦਿਆਂ ਅਸੀਂ ਸਮੁੱਚੀ ਨਵ ਪ੍ਰਗਤੀਸ਼ੀਲ ਕਵਿਤਾ ਦਾ ਸਵਾਗਤ ਕਰਦੇ ਹਾਂ। ਲੇਖਕ ਦੀ ਜਾਣ ਪਛਾਣ ਕਰਵਾਉਂਦਿਆਂ ਸ਼੍ਰੀ ਸੁਰਿੰਦਰ ਕੈਲੇ ਨੇ ਕਿਹਾ ਕਿ ਡਾਕਟਰ ਸੁਰਿੰਦਰ ਧੰਜਲ ਨੂੰ ਉਹ ਕੈਨੇਡਾ ਕੈਮਲੂਪਸ ਵਿਖੇ ਅਕਸਰ ਕੈਨੇਡਾ ਫੇਰੀ ਸਮੇਂ ਮਿਲਦੇ ਰਹਿੰਦੇ ਸਨ। ਇਹ ਕੈਨੇਡਾ ਦੀ ਕੈਮਲੂਪਸ ਯੂਨੀਵਰਸਿਟੀ ਵਿੱਚ ਕੰਪਿਊਟਰ ਸਾਇੰਸ ਦੇ ਪ੍ਰੋਫੈਸਰ ਐਮਰੇਟਸ ਹਨ, ਪਰ ਸ਼ਾਇਰ ਪੰਜਾਬੀ ਦੇ ਹਨ। ਕੈਲੇ ਜੀ ਨੇ ਦੱਸਿਆ ਕਿ ਉਹ ਖੁਦ ਕਵਿਤਾ ਲਿਖਣ ਦੇ ਨਾਲ-ਨਾਲ ਪਾਸ਼ ਦੀ ਸੰਪੂਰਨ ਕਵਿਤਾ ਦੇ ਵੱਡੇ ਸੰਪਾਦਕ ਹਨ। ਡਾਕਟਰ ਸੁਰਿੰਦਰ ਧੰਜਲ ਨੇ ਸਰੋਤਿਆਂ ਦੇ ਰੂਬਰੂ ਹੁੰਦਿਆਂ ਜਿੱਥੇ ਆਪਣੇ ਜੀਵਨ ਸੰਘਰਸ਼ ਬਾਰੇ ਸੰਖੇਪ ਜਾਣਕਾਰੀ ਸਾਂਝੀ ਕੀਤੀ, ਉੱਥੇ ਆਪਣੇ ਪਿੰਡ ਦੀਆਂ ਗਲੀਆਂ ਨੂੰ ਯਾਦ ਕਰਦਿਆਂ ਆਪਣਾ ਕੈਨੇਡਾ ਦੇ ਕੈਮਲੂਪਸ ਤੱਕ ਦਾ ਸਫ਼ਰ ਬਿਆਨ ਕੀਤਾ। ਉਹਨਾਂ ਕਿਹਾ ਕਿ ਮੇਰੇ ਖੂਨ ਵਿੱਚ ਮੇਰੀ ਧਰਤੀ, ਮੇਰੇ ਆਲੇ ਦੁਆਲੇ ਵਿਦਰੋਹੀ ਭਾਵਨਾ ਵਾਲੇ ਚਿੰਤਕਾਂ, ਸ਼ਹੀਦਾਂ ਦਾ ਪ੍ਰਭਾਵ ਲੱਭਿਆ ਜਾ ਸਕਦਾ ਹੈ। ਉਹਨਾਂ ਦੱਸਿਆ ਕਿ ਉਹ ਵਿਗਿਆਨ ਦੇ ਵਿਦਿਆਰਥੀ ਹੋਣ ਦੇ ਬਾਵਜੂਦ ਜਦੋਂ ਕਵਿਤਾ ਅਤੇ ਸਾਹਿਤ ਵੱਲ ਆਏ ਤਾਂ ਵਿਗਿਆਨਕ ਪਹੁੰਚ ਦਾ ਪੱਲਾ ਨਹੀਂ ਸੀ ਛੱਡਿਆ। ਡਾਕਟਰ ਅਮਰਜੀਤ ਸਿੰਘ ਹੇਅਰ ਨੇ ਆਪਣੇ ਗਰਿਆਈ ਗਰਾਈ ਡਾਕਟਰ ਸੁਰਿੰਦਰ ਧੰਜਲ ਨਾਲ ਜੋੜ ਕੇ ਆਪਣੇ ਪਿੰਡ ਦੀਆਂ ਯਾਦਾਂ ਸਾਂਝੀਆਂ ਕੀਤੀਆਂ। ਅਕੈਡਮੀ ਦੇ ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਮੰਚ ਸੰਚਾਲਨ ਕਰਦੇ ਕਿਹਾ ਕਿ ਮੇਰੀ ਡਾਕਟਰ ਸੁਰਿੰਦਰ ਧੰਜਲ ਨਾਲ ਇਹ ਸਾਂਝ ਹੈ ਕਿ ਜਦੋਂ ਵੱਲੋਵਾਲ ਸੋਖੜੀ ਪੀਏਯੂ ਦੇ ਖੋਜ ਕੇਂਦਰ ਵਿੱਚ ਡਾਕਟਰ ਗੁਰਭਗਤ ਸਿੰਘ ਤੋਂ ਡਾਕਟਰ ਸੁਰਿੰਦਰ ਧੰਜਲ ਨੇ ਪੁੱਛਿਆ ਕਿ ਡਾਕਟਰ ਰਵਿੰਦਰ ਰਵੀ ਦੇ ਕਤਲ ਲਈ ਸਾਜ਼ਿਸ਼ ਦੀ ਸ਼ੱਕ ਦੀ ਸੂਈ ਡਾਕਟਰ ਗੁਰਭਗਤ ਤੇ ਆਉਂਦੀ ਹੈ, ਤਾਂ ਜਦੋਂ ਮੈਂ ਇਹ ਗੱਲ ਕਿਸੇ ਲਿਖਤ ਵਿੱਚ ਪਾਉਣੀ ਸੀ ਤਾਂ ਇਸ ਗੱਲ ਦੀ ਤਾਈਦ ਲਈ ਲੋੜ ਪਈ ਤਾਂ ਡਾਕਟਰ ਸੁਰਿੰਦਰ ਧੰਜਲ ਨੇ ਸਪਸ਼ਟ ਹਾਂ ਵਿੱਚ ਜਵਾਬ ਦਿੱਤਾ ਸੀ।
ਸੋ ਸੁਰਿੰਦਰ ਧੰਜਲ ਨਾਲ ਵਿਚਾਰਾਂ ਦੀ ਸਾਂਝ ਹੈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਡਾਕਟਰ ਅਮਰਜੀਤ ਸਿੰਘ ਹੇਅਰ, ਡਾਕਟਰ ਕੁਲਦੀਪ ਸਿੰਘ ਦੀਪ, ਪ੍ਰੋਫੈਸਰ ਸੁਰਜੀਤ ਜੱਜ, ਡਾਕਟਰ ਗੁਰਚਰਨ ਕੌਰ ਕੋਚਰ, ਤਰਲੋਚਨ ਲੋਚੀ, ਜਸਵੀਰ ਚੱਜ, ਡਾਕਟਰ ਹਰੀ ਸਿੰਘ ਜਾਚਕ, ਡਾਕਟਰ ਸੰਦੀਪ ਸ਼ਰਮਾ, ਇੰਦਰਜੀਤਪਾਲ ਕੌਰ, ਮਨਦੀਪ ਕੌਰ ਭੰਵਰਾ, ਡਾਕਟਰ ਸੋਮਾ ਸਬਲੋਕ, ਸੁਰਿੰਦਰਦੀਪ, ਕਮਲਜੀਤ ਕੌਰ, ਹਰਪ੍ਰੀਤ ਕੌਰ, ਭਗਵਾਨ ਢਿੱਲੋਂ, ਜਸਵੰਤ ਜੀਰਖ, ਸਤਨਾਮ ਸਿੰਘ ਕੋਮਲ, ਰਾਜਦੀਪ ਸਿੰਘ ਤੂਰ, ਰਵਿੰਦਰ ਰਵੀ, ਅਮਰਜੀਤ ਸ਼ੇਰਪੁਰੀ, ਮੋਹੀ ਅਮਰਜੀਤ, ਹਰੀਸ਼ ਪੱਖੋਵਾਲ, ਸੰਪੂਰਨ ਸਿੰਘ ਸਨਮ, ਰਣਜੀਤ ਰਾਣਾ ਸਮੇਤ ਕਾਫੀ ਗਿਣਤੀ ਵਿੱਚ ਲੇਖਕ ਹਾਜ਼ਰ ਸਨ।